भारत में पंद्रह अगस्त दो हज़ार चौबीस को ਅਠੱਤਰਵਾਂ स्वतंत्रता दिवस ਮਨਾਇਆ ਗਿਆ, ਜੋ ਕਿ ਭਾਰਤ ਦੇ ਵਿੱਚ ਜਿਹੜਾ ਹੁਣ ਆਪਾਂ ਪੰਦਰਾਂ ਅਗਸਤ ਮਨਾਇਆ, ਉਹ ਕਿੰਨਵੀਂ ਕਿੰਨਵੇਂ ਨੰਬਰ ਦਾ, ਮਤਲਬ ਸੈਵਨਟੀ ਏਟਥ ਨੰਬਰ ਦਾ ਅਠੱਤਰਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ। प्रधानमंत्री नरेंद्र मोदी ने पंद्रह अगस्त को दिल्ली के ऐतिहासिक लाल किले से अठहत्तरवें स्वतंत्रता दिवस के अवसर पर राष्ट्र ध्वज फहराया। ਸੋ ਅਠੱਤਰਵੇਂ ਸੁਤੰਤਰਤਾ ਦਿਵਸ ਦੇ ਉੱਤੇ ਲਾਲ ਕਿਲੇ ਦੇ ਉੱਤੇ ਕਿਹਨੇ ਰਾਸ਼ਟਰ ਧਵਜ ਬਣਾਇਆ? ਸੋ ਇਹ ਸੀ ਨਰਿੰਦਰ ਮੋਦੀ। थाईलैंड की संवैधानिक अदालत ने प्रधानमंत्री श्रेथा थाविसीन को उनके पद से बर्खास्त कर दिया। ਹਾਂਜੀ, ਥਾਈਲੈਂਡ ਦੇ ਪੀਐਮ ਨੂੰ ਬਰਖਾਸਤ ਕਰਤਾ ਗਿਆ, ਸਸਪੈਂਡ ਕਰਤਾ ਗਿਆ ਉਹਨਾਂ ਦੇ ਪੋਸਟ ਤੋਂ। राष्ट्रपति द्रौपदी मुर्मू ने चौदह अगस्त को राष्ट्रपति भवन में अमृत उद्यान का उद्घाटन किया। ਅੰਮ੍ਰਿਤ ਉਦਿਆਨ ਦਾ ਉਦਘਾਟਨ ਕੀਤਾ ਹੈ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ। ਇਹ ਚੌਦਾਂ ਅਗਸਤ ਨੂੰ ਕੀਤਾ ਗਿਆ ਰਾਸ਼ਟਰਪਤੀ ਭਵਨ ਦੇ ਵਿੱਚ। ਸਾਊਥ ਅਫਰੀਕਾ ਕੇ ਪੂਰਵ ਤੇਜ਼ ਗੇਂਦਬਾਜ਼ ਮੋਰਨੇ ਮੋਰਕਲ, ਹਾਂ, ਸਾਊਥ ਅਫਰੀਕਾ ਦੇ ਤੇਜ਼ ਗੇਂਦਬਾਜ਼ ਸੀ ਮੋਰਨੇ ਮੋਰਕਲ, ਉਹ ਟੀਮ ਇੰਡੀਆ ਦੇ ਨਵੇਂ ਬੋਲਿੰਗ ਕੋਚ ਬਣ ਗਏ ਨੇ। ਮੋਰਕਲ ਇੱਕ ਸਤੰਬਰ ਤੋਂ ਆਪਣਾ ਕੰਮਕਾਰ ਸੰਭਾਲਣਗੇ ਤੇ ਭਾਰਤ ਤੇ ਬੰਗਲਾਦੇਸ਼ ਦੇ ਵਿਚਾਲੇ ਜੋ ਟੈਸਟ ਸੀਰੀਜ਼ ਹੋਊਗੀ, ਉਹਦੇ ਵਿੱਚ ਵੀ ਉਹ ਬਤੌਰ ਕੋਚ ਅਵੇਲੇਬਲ ਰਹਿਣਗੇ। दिल्ली के इंदिरा गांधी इंटरनेशनल एयरपोर्ट को भारत के पहले net zero carbon emission airport का दर्जा मिला है। ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਨੂੰ ਭਾਰਤ ਦੇ ਪਹਿਲਾ ਜ਼ੀਰੋ ਕਾਰਬਨ ਐਮੀਸ਼ਨ ਏਅਰਪੋਰਟ ਦਾ ਦਰਜਾ ਦਿੱਤਾ ਹੈ। ਇਹ ਮਾਨਤਾ ਏਅਰਪੋਰਟ ਕਾਉਂਸਲ ਇੰਟਰਨੈਸ਼ਨਲ ਏ ਸੀ ਆਈ ਕੇ ਏਅਰਪੋਰਟ ਕਾਰਬਨ ਐਕਰੋਡਿਟੇਸ਼ਨ, ਇਹਨਾਂ ਦੀ ਪੋਸਟ ਹੈ ਏ ਸੀ ਏ ਦੀ, ਇਸ ਪ੍ਰੋਗਰਾਮ ਦੇ ਤਹਿਤ ਮਿਲੀ ਹੈ ਇਹਨਾਂ ਨੂੰ। उन्नीस सौ तिरानवे बैच के वरिष्ठ आई ए एस अधिकारी संदीप पुंडरिक ने इस्पात मंत्रालय में सचिव का पदभार ग्रहण किया। ਸੋ ਸੰਦੀਪ ਪੁੰਡਰਿਕ ਜੀ ਅੱਜ ਤੋਂ ਇਸਪਾਤ ਮੰਤਰਾਲਿਆ ਦੇ ਵਿੱਚ ਸਚਿਵ ਦਾ ਸਚਿਵ ਦੀ ਪੋਸਟ ਤੇ ਰਹਿਣਗੇ। ਸੋ ਇਹਨਾਂ ਨੇ ਆਪਣਾ ਕੰਮਕਾਰ ਗ੍ਰਹਿਣ ਕਰ ਲਿਆ ਹੈ, ਕੰਮਕਾਜ ਸ਼ੁਰੂ ਕਰ ਦਿੱਤਾ ਹੈ। केंद्र सरकार ने केंद्रीय केंद्र सरकार ने संस्कृति मंत्रालय के सचिव गोविंद मोहन को नया गृह सचिव नियुक्त किया है। यह मौजूदा गृह सचिव अजय भल्ला की जगह लेंगे, जिनका कार्यकाल बाईस अगस्त को समाप्त हो रहा है। ਹਾਂਜੀ, ਗੋਵਿੰਦ ਮੋਹਨ ਜੀ ਨੂੰ ਨਵਾਂ ਗ੍ਰਹਿ ਸਚਿਵ ਨਿਯੁਕਤ ਕਰਤਾ ਗਿਆ ਹੈ ਸੰਸਕ੍ਰਿਤਿਕ ਮੰਤਰਾਲੇ ਦੁਆਰਾ ਤੇ ਇਹ ਬਾਈ ਅਗਸਤ ਨੂੰ ਜੋ ਕਿ ਅਜੇ ਭੱਲਾ ਜੀ ਦਾ ਕੰਮਕਾਜ ਸਮਾਪਤ ਹੋਣ ਜਾ ਰਿਹਾ, ਉਸ ਤੋਂ ਬਾਅਦ ਇਹ ਆਪਣੀ ਪੋਜੀਸ਼ਨ ਸੰਭਾਲਣਗੇ। उन्नीस सौ तिरानवे बैच के वरिष्ठ ਆਰ I R S अधिकारी राहुल नवीन को प्रवर्तन निदेशालय ਈ ਡੀ ਦਾ ਨਵਾਂ ਡਾਇਰੈਕਟਰ ਬਣਾਇਆ ਗਿਆ ਰਾਹੁਲ ਨਵੀਨ ਜੀ ਨੂੰ। जगजीवन राम रेलवे सुरक्षा बल अकादमी लखनऊ को क्षमता निर्माण आयोग की उत्कृष्ट रेटिंग से सम्मानित किया जाएगा। ਜਗਜੀਵਨ ਰਾਮ ਰੇਲਵੇ ਸੁਰੱਖਿਆ ਬਲ ਅਕਾਦਮੀ ਅਕੈਡਮੀ ਹੈ, ਲਖਨਊ ਦੇ ਵਿੱਚ। ਇਸ ਨੂੰ ਕੀ ਸ਼ਮਤਾ ਨਿਰਮਾਣ ਦੀ ਆਯੋਗ ਦੀ ਉਤਕ੍ਰਿਸ਼ਟ ਰੇਟਿੰਗ ਦੇ ਨਾਲ ਸਨਮਾਨਿਤ ਕੀਤਾ ਜਾਊਗਾ। भारत में प्रतिवर्ष सोलह अगस्त को राष्ट्रीय स्वतंत्र श्रमिक दिवस मनाया जाता है। ਸੋ ਭਾਰਤ ਵਿੱਚ ਨੈਸ਼ਨਲ ਇੰਡੀਪੈਂਡੈਂਟ ਵਰਕਰ ਡੇ ਕਦੋਂ ਮਨਾਇਆ ਜਾਂਦਾ? ਸੋਲਾਂ ਅਗਸਤ ਨੂੰ। इसरो सोलह अगस्त को अपने स्मॉल सैटेलाइट लॉन्च व्हीकल से अर्थ ऑब्जर्वेशन सैटेलाइट का परीक्षण करेगा। Small satellite launch vehicle S S L V ਦੇ ਨਾਲ ਅਰਥ ਆਬਜ਼ਰਵੇਸ਼ਨ ਸੈਟੇਲਾਈਟ ਦਾ ਕੀ ਕਰੂਗਾ ਇਹ? ਪਰੀਖਣ ਕਰੂਗਾ। भारत सतारह अगस्त को तीसरे Voice of Global Global South शिखर सम्मेलन की मेजबानी करेगा। ਸੋ ਗਲੋਬਲ ਸਾਊਥ ਸਮਿਤੀ ਦੀ ਮੇਜ਼ਬਾਨੀ ਕਰੂਗਾ ਭਾਰਤ ਸਤਾਰਾਂ ਅਗਸਤ ਨੂੰ। एक भारत के मुख्य न्यायाधीश डी वाई चंद्रचूड़ और सेशल्स के मुख्य न्यायाधीश रोनी गोविंदेन सोलह अगस्त को कोटाम्या में अंतर्राष्ट्रीय सम्मेलन का उद्घाटन करेंगे। ਸੋ ਇਹ ਕਰ ਚੁੱਕੇ ਨੇ, ਸੋਲਾਂ ਅਗਸਤ ਨੂੰ ਅਸੀਂ ਟਾਈ ਪਹਿਲਾਂ ਕਰ ਲਿਆ ਸੀ ਤੇ ਬਟ ਕਲਾਸ ਅੱਜ ਲੈ ਰਹੇ ਹਾਂ, ਸੋ ਇਸ ਕਰਕੇ ਸੋਲਾਂ ਅਗਸਤ ਨੂੰ ਹੋ ਚੁੱਕਿਆ ਹੈ। ਭਾਰਤ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਤੇ ਸੈਸ਼ਲਸ ਦੇ ਚੀਫ ਜਸਟਿਸ ਰੋਨੀ ਗੋਵਿੰਦ ਨੇ ਕੋਟਾਮਿਆ ਦੇ ਵਿੱਚ ਅੰਤਰਰਾਸ਼ਟਰੀ ਸੰਮੇਲਨ ਦਾ ਉਦਘਾਟਨ ਇਹਨਾਂ ਨੇ ਕਰ ਦਿੱਤਾ ਹੈ। भारत के डेविस कप कोच जीशान अली ने ग्यारह साल बाद अपने कार्यकाल से इस्तीफा दे दिया है। ਸੋ ਜੀਸ਼ਾਨ ਅਲੀ ਜੀ ਨੇ, ਜੋ ਕਿ ਭਾਰਤ ਡੇਵਿਸ ਕੱਪ ਦੇ ਕੋਚ ਸਨ, ਇਹਨਾਂ ਨੇ ਆਪਣੇ ਗਿਆਰਾਂ ਗਿਆਰਾਂ ਸਾਲਾਂ ਦੇ ਕੰਮਕਾਜ ਤੋਂ ਬਾਅਦ ਅਸਤੀਫਾ ਦੇ ਦਿੱਤਾ। केंद्रीय कृषि एवं किसान कल्याण मंत्री शिवराज सिंह ने ਰਾਸ਼ਟਰੀ ਕੀਟ ਨਿਗਰਾਨੀ ਪ੍ਰਣਾਲੀ ਦਾ ਉਦਘਾਟਨ ਕੀਤਾ ਹੈ। ਸੋ ਇਹਨਾਂ ਨੇ ਕੀਤਾ ਨੈਸ਼ਨਲ ਇਨਸੈਕਟ ਮੋਨੀਟਰਿੰਗ ਸਿਸਟਮ ਦਾ ਉਦਘਾਟਨ ਕੀਤਾ ਹੈ ਕਿਸ ਕ੍ਰਿਸ਼ੀ ਤੇ ਕਿਸਾਨ ਕਲਿਆਣ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਜੀ ਨੇ। ਡਬਲਯੂ ਐਚ ने मंकी पॉक्स को ग्लोबल पब्लिक हेल्थ इमरजेंसी घोषित किया है। ਡਬਲਯੂ ਐਚ ਨੇ ਕੀ ਕੀਤਾ? ਮੰਕੀ ਪਾਕਸ ਨੂੰ ਮੰਕੀ ਪੌਕਸ ਨੂੰ ਗਲੋਬਲ ਪਬਲਿਕ ਹੈਲਥ ਐਮਰਜੈਂਸੀ ਘੋਸ਼ਿਤ ਕਰ ਦਿੱਤਾ ਹੈ। केंद्र सरकार ने उन्नीस सौ नब्बे बैच के भारतीय विदेशी सेवा के अधिकारी पार्वथानेनी हरीश को संयुक्त राष्ट्र में भारत के राजदूत और स्थायी प्रतिनिधि के रूप में नियुक्त किया है। ਸੋ ਪਾਰਵਥਾਨੇਨੀ ਹਰੀਸ਼ ਜੀ ਨੂੰ ਯੂ ਐਨ ਦੇ ਵਿੱਚ ਭਾਰਤ ਦਾ ਰਾਜਦੂਤ ਤੇ ਸਥਾਈ ਪ੍ਰਤੀਨਿਧੀ ਨਿਯੁਕਤ ਕਰਤਾ ਹੈ। ਸੋ ਇਹ ਉੱਨੀ ਸੌ ਨੱਬੇ ਬੈਚ ਦੇ ਸਨ।
केंद्र सरकार ने वरिष्ठ I P S अधिकारी नलिन प्रभात को जम्मू कश्मीर पुलिस का विशेष महानिदेशक नियुक्त किया है। ਸੋ ਆਈਪੀਐਸ ਨਿਯੁਕਤ ਕਰਤਾ ਜੰਮੂ ਕਸ਼ਮੀਰ ਦੇ ਵਿੱਚ ਨਲੀਨ ਪ੍ਰਭਾਤ ਜੀ ਨੂੰ। ब्रायन निकोल को स्टारबक्स का नया सी ई ओ नियुक्त किया गया। ਸੋ ਬ੍ਰਾਇਨ ਨਿਕੋਲ ਜੀ, ਜੋ ਕਿ ਸਟਾਰਬਕਸ ਦੇ ਨਵੇਂ ਸੀਈਓ ਹੋਣਗੇ ਹੁਣ ਤੋਂ। संयुक्त राष्ट्र में भारत के नए राजदूत के रूप में ਪੀ ਹਰੀਸ਼ को नियुक्त किया। ਸੋ ਇਹ ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, ਪੀ ਹਰੀਸ਼ ਜੀ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਭਾਰਤ ਦੇ ਨਵੇਂ ਰਾਜਦੂਤ ਨਿਯੁਕਤ ਕੀਤਾ ਗਿਆ ਹੈ। ਸੋ ਇਹ ਸੀ ਸਾਡੇ ਪੰਦਰਾਂ, ਸੋਲਾਂ, ਸਤਾਰਾਂ ਦੇ ਕਰੰਟ ਅਫੇਅਰ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰ ਲਿਓ, ਪੜ੍ਹ ਲਿਓ ਯਾਦ ਕਰਕੇ, ਕਿਉਂਕਿ ਆਉਣ ਵਾਲੇ ਐਗਜ਼ਾਮਾਂ ਦੇ ਵਿੱਚ ਇਹ ਬਹੁਤ ਹੀ ਕੰਮ ਆਉਣੀ ਹੈ। ਸੋ ਨੋਟ ਵੀ ਕਰ ਲਿਓ ਇਹਨਾਂ ਨੂੰ।